ਸਭ ਤੋਂ ਪਹਿਲਾਂ ਆਹ ਵੀਡੀਓ ਦੇਖਦੇ, ਫਿਰ ਇਹਨਾਂ ਵੀਡੀਓ ਦੇ ਫਨੀ ਕਮੈਂਟ ਪੜ੍ਹਦੇ ਆ। ਕਮੈਂਟ ਵੀ ਕਾਫੀ ਫਨੀ ਹੋਣ ਵਾਲੇ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਮਿੱਤਰਾਂ 'ਚ। ਇਹਦੇ ਨਾਲੋਂ ਚੰਗਾ ਤਾਂ ਘੱਗਰਾ ਪਾ ਲੈਂਦਾ। ਘਰੇ ਇਹਦੀ ਭੈਣ ਆਪਦਾ ਪਲਾਜੋ ਲੱਭੀ ਜਾਂਦੀ ਆ ਕਾਲਜ ਜਾਣ ਨੂੰ। ਪਤੰਦਰ ਜਿੱਥੋਂ ਲੰਘਦਾ ਉੱਥੇ ਝਾੜੂ ਲਾਉਣ ਦੀ ਤਾਂ ਨਹੀਂ ਲੋੜ ਪੈਂਦੀ ਹੋਣੀ। ਬਸ ਵੀਰ, ਇੱਕ ਚਮਕੀਲੀ ਐਨਕ ਦੀ ਕਮੀ ਆ, ਬਾਕੀ ਜਲੂਸ ਤਾਂ ਅੱਤ ਆ। ਮੇਰਾ ਦੋਸਤ ਵੀ ਐਵੇਂ ਦੇ ਕੱਪੜੇ ਪਾਉਂਦਾ ਸੀ, ਉਹਨੂੰ ਖੁਸਰੇ ਚੱਕ ਕੇ ਲੈ ਗਏ। ਰੱਬਾ ਇਹਨੂੰ ਕੁੜੀ ਬਣਾ ਕੇ ਭੇਜ ਦਿੰਦਾ। ਇੱਕ ਝੁਮਕਾ ਕਿੱਥੇ ਡਿੱਗ ਪਿਆ ਮੁਟਿਆਰ ਦਾ। ਇਹਦੇ ਘਰਦੇ ਵੀ ਆਖਦੇ ਹੋਣੇ ਆ ਕੀ ਪੈਦਾ ਕਰ ਬੈਠੇ।
ਉਹ ਸਾਗਰ ਦੀਆਂ ਛੱਲਾਂ ਵਾਂਗੂ ਜ਼ਿੰਦਗੀ ਐ ਬੜੀ ਟੇਢੀ ਮੇਢੀ, ਕਿੱਥੇ ਲੈ ਕੇ ਚਲੀਏ ਜਾਵੇ ਪਤਾ ਨਹੀਂ ਕੁਝ ਵੀ ਕੀ ਐ ਕਹਿੰਦੀ। ਉੱਚਿਆਂ ਲੰਮਿਆਂ ਪਹਾੜਾਂ ਵਾਂਗੂ ਦਿਸਦੀ ਨੇੜੇ ਦੂਰ ਐ ਰਹਿੰਦੀ।
ਰਾਮੂ ਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਰੋਟੀ ਖਾਣ ਲੱਗਾ ਸੀ ਸਾਲਾ, ਹੁਣ ਜੀ ਨਹੀਂ ਕਰਦਾ। ਸਾਡੇ ਤੋਂ ਤਾਂ ਰਾਮੂ ਹੋਰੀਂ ਚੰਗੇ ਆ। ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਆ।
ਜਿੱਥੇ ਕੋਈ ਸਾਰ ਨਾ ਹੋਵੇ ਬਾਰਿਸ਼ ਵੀ ਐ ਉੱਥੇ ਪੈਂਦੀ। ਦੇਖਾਂ ਨਾ ਜੇ ਤੈਨੂੰ
ਮੇਰੇ ਨਾਲ ਕੋਈ ਆਂਟੀ ਵੀ ਨਹੀਂ ਗੱਲ ਕਰਦੀ। ਕੋਈ ਫਾਇਦਾ ਨਹੀਂ ਜਿਮ, ਹੇਅਰ ਸਪਾ, ਰਿਮੌਂਡਿੰਗ ਤੇ ਹੋਰ ਫੈਸ਼ਨ ਕਰਨ ਦਾ, ਸਭ ਖੂਹ 'ਚ ਹੀ ਆ ਸਾਲਾ।
ਉੱਥੇ ਨਾਨਕੇ ਨੇ ਮੇਰੇ।
ਮੋਗੇ ਬੱਸਾਂ 'ਚ ਸੁਰਮਾ ਵੇਚਣ ਜਾਂਦਾ ਹੋਣਾ। ਬੀਬਾ ਹੱਥ ਹੌਲੀ ਮਾਰ ਕੇ ਤੇ ਆਪਣੇ ਪਤੀ ਪਰਮੇਸ਼ਵਰ ਦੀ ਜਾਨ ਨਾ ਕੱਢ ਦੀਂ। ਜਿੰਨਾ ਇਹ ਕਮਜ਼ੋਰ ਹੈ, ਇਹ ਤਾਂ ਪਿੰਡ ਦੇ ਬੱਸ ਅੱਡੇ ਵੱਲ ਵੀ ਨਹੀਂ ਜਾਂਦਾ ਹੁਣ।
ਪੈਗ ਲਾਏ ਸੀ ਸਵੇਰੇ।
ਪਤੰਦਰ ਦਾ ਮੂੰਹ ਵੀ ਮੋਟੇ ਸੰਤਰੇ ਦੀ ਬੋਤਲ ਵਰਗਾ ਹੋਇਆ ਪਿਆ ਪੈਗ ਲਾ ਲਾ ਕੇ।
ਖਾਧੇ ਮੁਰਗੇ ਬਥੇਰੇ।
ਮੁਰਗੇ ਤਾਂ ਖਾਧੇ ਨਹੀਂ ਲੱਗਦੇ, ਕੰਮ ਤਾਂ ਦਾਲ ਵਾਲਾ ਲੱਗਦਾ। ਮੈਨੂੰ ਤਾਂ ਲੱਗਦਾ ਰੋਟੀ ਵੀ ਫੋਟੋ ਸਟੇਟ ਕਰਵਾ ਕੇ ਖਾਂਦਾ। ਮੁਰਗੇ ਵਰਗਾ ਤਾਪ ਹੋਇਆ ਪਿਆ ਇਹ।
ਸੋ ਜਿਹੜਾ ਲੋਕਾਂ ਨੇ ਸਾਡੇ ਮੋਟਰ ਵਾਲੇ ਸ਼ੋਅ ਨੂੰ ਇੰਨਾ ਬੇਸ਼ੁਮਾਰ ਪਿਆਰ ਦਿੱਤਾ ਕਿ ਅਸੀਂ ਮਜਬੂਰ ਹੋ ਗਏ ਨਵੇਂ ਗੈਸਟ ਨੂੰ ਬੁਲਾਉਣ ਲਈ। ਸੋ ਗੀਤ ਗਰਾਇਆ ਅੱਜ ਬਿਲਕੁਲ ਨਵੀਂ ਵਿਆਹੀ ਵਹੁਟੀ ਵਾਂਗ ਸੱਜ ਕੇ ਆਏ।
ਬੇਸ਼ੁਮਾਰ ਪਿਆਰ ਨਹੀਂ ਦਿੱਤਾ, ਬੇਸ਼ੁਮਾਰ ਗਾਲਾਂ ਕੱਢੀਆਂ, ਤੈਨੂੰ ਭੁਲੇਖਾ ਲੱਗ ਗਿਆ। ਉਹ ਤਾਂ ਵਹੁਟੀ ਵਾਂਗੂ ਸਜੀ ਆ, ਤੂੰ ਐਵੇਂ ਮਾਮਾ ਪੱਗ ਮੈਚ ਕਰਕੇ ਲਾੜਾ ਬਣਨ ਨੂੰ ਫਿਰਦਾ। ਇਹਦੀਆਂ ਮੁੱਛਾਂ ਦੇਖ ਕੇ ਤਾਂ ਕੁੱਤੀ ਵੀ ਭੱਜ ਜਾਂਦੀ ਐ, ਇਹਦੇ ਨਾਲ ਕੁੜੀਆਂ ਕੌਣ ਤੋਰ ਦਿੰਦਾ ਮੋਟਰ ਤੇ।
ਵਿਆਹਾਂ ਦਾ ਮਾਹੌਲ ਹੈ ਤੇ ਤੁਸੀਂ ਕਿਹਾ ਕੋਈ ਨਹੀਂ ਲਾ ਮਹਿੰਦੀ ਵੀ ਲਾਈ ਹੈ।
ਹਨਾ? ਮਹਿੰਦੀ ਵੀ ਲਾਈ ਮੈਂ।
ਵਿਆਹ ਤੇ ਗਏ ਸੀ ਜਾਂ ਇੰਟਰਵਿਊ ਤੇ ਲਾਈ ਹੈ?
ਨਹੀਂ ਨਹੀਂ ਇੰਟਰਵਿਊ ਦਾ ਹੀ ਚਾਅ ਬਹੁਤ ਸੀ, ਫਿਰ ਸੋਚਿਆ।
ਓਏ ਹੋਏ।
ਬੈਕਗ੍ਰਾਉਂਡ ਮਿਊਜ਼ਿਕ ਵੀ ਉਹਦਾ ਯੂਜ਼ ਕੀਤਾ ਜਿਹਤੋਂ ਲਾਹ ਪਾ ਕਰਾਈ ਸੀ। ਮੈਚਿੰਗ ਛੱਡੀ ਨਾ ਜਿੰਨਾ ਚਿਰ ਛਿੱਤਰ ਨਹੀਂ ਪੈਂਦੇ। ਨਵੀਂ ਤੋਂ ਨਵੀਂ ਗੱਲ ਸਿੱਖਣੀ ਹੈ ਤੇ ਇਹਦੇ ਕਮੈਂਟ ਪੜ੍ਹ ਲਿਆ ਕਰੋ।
ਤਰਨਾ ਕਿਹੜਾ ਔਖਾ ਏ ਪਿਆਰ ਟੋਬੇ ਵਿਚਕਾਰ ਤੇ ਉਹਦਾ ਕੀ ਕਰੀਏ।
ਸਵੇਰੇ ਸਵੇਰੇ ਕਾਲਜਾ ਫੂਕਤਾ ਜ਼ਾਲਮਾ, ਹਜੇ ਤਾਂ ਮੈਂ ਚਾਹ ਵੀ ਨਹੀਂ ਪੀਤੀ ਸੀ। ਸਾਲਾ ਸਾਡੇ ਸਬਰ ਦੇ ਫਲ ਦਾ ਬੂਟਾ ਹੀ ਕੋਈ ਪੁੱਟ ਕੇ ਲੈ ਗਿਆ। ਦਿਲ ਤਾਂ ਮੇਰਾ ਵੀ ਕਰਦਾ ਇਹਨਾਂ ਨੂੰ ਦੇਖ ਕੇ ਕਿ ਫੋਨ ਕੰਧ 'ਚ ਮਾਰਾਂ, ਪਰ ਘਰਦਿਆਂ ਨੇ ਨਵਾਂ ਨਹੀਂ ਲੈ ਕੇ ਦੇਣਾ।
ਹਾਏ ਉਹਦਾ ਕੀ ਕਰੀਏ।
ਰੋਟੀ ਖਾਣ ਲੱਗਿਆ ਸੀ ਬਾਈ, ਬੁਰਕੀ ਨਹੀਂ ਲੰਘੀ ਦੇਖ ਕੇ। ਕਾਸ਼ ਅਸੀਂ ਵੀ ਥੋੜਾ ਲੇਟ ਆਉਂਦੇ ਦੁਨੀਆ ਤੇ। ਇਹ ਤਾਂ ਸਾਲੀ ਉਹੀ ਗੱਲ ਹੋ ਗਈ, ਧੰਨ ਝੁੱਡੀਆਂ ਨੂੰ ਤੇ ਰੰਨ ਫੁੱਦੂਆਂ ਨੂੰ।
ਜਿੰਨੀ ਤੇਰੀ ਉਮਰ ਆ, ਹੁਣ ਤੱਕ ਤਾਂ ਭਾਬੀ ਨੂੰ ਦਿਖਣਾ ਵੀ ਬੰਦ ਹੋ ਗਿਆ ਹੋਣਾ ਬੁੱਢੀ ਹੋ ਕੇ। ਆਂਟੀ, ਤੇਰੀ ਨੂੰਹ ਨੂੰ ਸ਼ੱਕ ਪਿਆ ਹੋਣਾ, ਤੂੰ ਗਲਤ ਬੋਲ ਗਈ। ਕੁੜੀਏ, ਟਿਕ ਜਾ, ਤੇਰੀ ਨਿਆਣੀ ਉਮਰ ਐ, ਇਹੋ ਜਿਹੇ ਗੀਤ ਨਹੀਂ ਗਾਈਦੇ ਹੁੰਦੇ।
ਗੇੜੇ ਮਾਰਨੇ ਗਲੀ ਦੇ ਵਿੱਚ ਛੱਡ ਦੇ, ਭਾਬੀ ਨੂੰ ਪੈ ਗਿਆ ਸ਼ੱਕ ਮਿੱਤਰਾ।
ਭਾਬੀ ਨੂੰ ਸ਼ੱਕ ਦੱਸ ਕਿਹੜੀ ਗੱਲ ਦਾ ਪੈ ਗਿਆ? ਮੈਂ ਤਾਂ ਹੈਰਾਨ ਆ, ਕਿਹੜਾ ਅੰਨਾ ਆਸ਼ਕ ਗੇੜੇ ਮਾਰਦਾ। ਤੇਰੀ ਉਮਰ ਦੇ ਹਿਸਾਬ ਨਾਲ ਲੱਗਦਾ ਭਾਬੀ ਦੇ ਤਾਂ ਫੁੱਲ ਕਦੋਂ ਦੇ ਚੁਗੇ ਗਏ ਹੋਣੇ ਆ। ਕਿਹੜੀ ਕੰਪਨੀ ਆ ਭੈਣ ਦੇਣੀ ਜਿਹੜੀ ਇਹਨਾਂ ਦੇ ਗਾਣੇ ਰਿਲੀਜ਼ ਕਰੀ ਜਾਂਦੀ ਆ?
ਸਪੈਸ਼ਲੀ ਤੁਹਾਡੇ ਲਈ ਰੋਜ਼ ਵਾਲੀ ਗੱਚਕ ਮੰਗਵਾਈ ਹੈ ਤੇ ਤੁਸੀਂ ਦੰਦ ਤੇ ਨਹੀਂ ਧਰ ਕੇ ਵੇਖੀ। ਨਹੀਂ, ਮਾੜੀ ਟੇਸਟ ਤਾਂ ਕਰੋ।
ਦੰਦ ਤੇ ਵੇਖਾਂ ਮਾੜਾ ਜਿਹਾ।
ਸਿੱਧੂ ਬਾਈ ਨੇ ਵੀ ਗੱਚਕ ਖਵਾਈ ਸੀ, ਲੱਗਦਾ ਭੁੱਲ ਗਿਆ। ਠਰਕੀ ਤਾਂ ਬਹੁਤ ਦੇਖੇ ਨੇ, ਪਰ ਤੇਰਾ ਮੁਕਾਬਲਾ ਨਹੀਂ।
ਇਹ ਨਵਾਂ ਸਟਾਈਲ ਆ ਗਿਆ ਸੀ, ਨਹੀਂ ਖਾਧੀ ਕਦੇ।
ਖਜੂਰਾਂ ਵਾਲੀ ਵੀ ਹੈ, ਰੋਜ਼ ਵਾਲੀ ਵੀ ਹੈ।
ਇਹ ਆਪ ਤੇ ਨਹੀਂ ਚਿਪਕਾਈ ਕਿਤੇ ਬਾਹਰ।
ਲਓ ਜੀ।
ਇਹ ਬੰਦਾ ਵੀ ਹਰ ਇੱਕ ਤੋਂ ਲੱਸੀ ਕਰਵਾ ਕੇ ਹੀ ਹਟਦਾ। ਗਿਆਨੀ, ਜੇ ਮਿਲਕ ਸ਼ੇਕ ਪੀਣਾ ਹੋਇਆ ਤਾਂ ਦੱਸ ਦੀ।
ਥੋੜੀ ਜਿਹੀ ਖਾ ਕੇ ਵੇਖਦੀ ਆ, ਸੇਮ ਦਾ ਟੇਸਟ ਆ।
ਬੰਦਾ ਮਾੜਾ ਮੋਟਾ ਉਦਾਂ ਹੀ ਬੋਲ ਦਿੰਦਾ ਉੱਤੋਂ ਉੱਤੋਂ।
ਨਹੀਂ ਨਹੀਂ, ਬਹੁਤ ਸਵਾਦ।
ਹਰ ਇੱਕ ਨਾਲ ਮੈਚਿੰਗ ਕਰ ਲੈਂਦਾ, ਉਸ ਤੋਂ ਬਾਅਦ ਉਹਦੇ ਤੋਂ ਬੇਇੱਜ਼ਤੀ ਕਰਵਾ ਲੈਂਦਾ।
ਲਾ ਕੇ ਆਈ ਘਰੇ ਬਹਾਨਾ।
ਮੌਸਮ ਵੀ ਅੱਜ ਹੈ ਮਸਤਾਨਾ।
ਤੂੰ ਸਾਲਿਆ ਕੋਠੇ ਤੇ ਫਿਰੀ ਜਾ, ਥੱਲੇ ਤੇਰੀ ਬੁੜੀ ਸਲਵਾਰ ਲੱਭੀ ਜਾਂਦੀ ਆ। ਤੂੰ ਬਲਵੀਰ ਬੋਪਾਰਾਏ ਆ ਕਿ ਮਿਸ ਪੂਜਾ? ਹਟੀ ਨਾ ਜਿੰਨਾ ਚਿਰ ਛਾਤੀ 'ਚ ਲੱਤਾਂ ਨਹੀਂ ਵੱਜਦੀਆਂ। ਸਾਲੀ ਨਿੱਤ ਨਵੀਂ ਕੋਈ ਆਈਟਮ ਲਾਂਚ ਹੁੰਦੀ ਆ। ਪਹਿਲਾਂ ਮੈਡ ਸੰਧੂ ਨੇ ਕੁੜੀਆਂ ਫੇਲ ਕਰਤੀਆਂ, ਹੁਣ ਇਹ ਆ ਗਿਆ ਅੱਗ ਲਾਉਣ।
ਗੱਲ ਸੁਣ ਸੋਹਣੀਏ, ਸ਼ੇਰ ਦੀ ਸ਼ੇਰਨੀ ਐ, ਡਰ ਕੇ ਨਹੀਂ ਰਹਿਣਾ, ਬਸ ਮੈਂ ਗਿਆ ਤੇ ਆਇਆ।
ਬਸ ਮੈਂ ਚੋਰੀ ਕਰਨ ਗਿਆ ਤੇ ਆਇਆ। ਗੱਲ ਸੁਣ ਸੋਹਣਿਆ, ਮੈਂ ਨਹੀਂ ਡਰਦੀ, ਤੂੰ ਆਪਦਾ ਸੋਚ, ਹਵਾ ਦਾ ਬੁੱਲਾ ਆਇਆ ਕਿਤੇ ਤੂੰ ਨਾ ਉੱਡ ਜੀ।
ਸ਼ੇਰ ਦੀ ਸ਼ੇਰਨੀ ਐ, ਡਰ ਕੇ ਨਹੀਂ ਰਹਿਣਾ।
ਆਹ ਸ਼ੇਰ ਨੂੰ ਟੱਟੀਆਂ ਲੱਗ ਗਈਆਂ ਸੀ, ਹੁਣ ਦਵਾਈ ਲੈਣ ਚੱਲਿਆ। ਮੂੰਗਫਲੀ ਦਾ ਸੀਜ਼ਨ ਲਾਉਣ ਚੱਲਿਆ।
ਛੇਤੀ ਛੇਤੀ ਦੱਸ ਕੁੜੀਏ, ਦਿਲ ਦੇਣਾ ਏ ਕਿ ਮਾਰਾਂ ਤੈਨੂੰ ਫੈਰ।
ਧਮਕੀ ਵਾਲਾ ਪਿਆਰ। ਤੂੰ ਤੇ ਭਰਾਵਾ ਕੁੜੀ ਨੂੰ ਮਜਬੂਰ ਕਰਨ ਡਿਆ ਦਿਲ ਦੇਣ ਲਈ। ਪਤੰਦਰਾ, ਦਿਲ ਮੰਗਣ ਡਿਆ ਕਿ ਫਰੋਤੀ?
ਛੇਤੀ ਛੇਤੀ ਦੱਸ ਕੁੜੀਏ, ਦਿਲ ਦੇਣਾ ਏ ਕਿ ਮਾਰਾਂ ਤੈਨੂੰ ਫੈਰ।
ਕੁੜੀਏ, ਫੈਰ ਖਾ ਲਈ, ਦਿਲ ਨਾ ਦੇਈਂ, ਪਛਤਾਵੇਂਗੀ ਚੰਦਰਗੇ। ਇਹ ਸੁਣਨ ਤੋਂ ਬਾਅਦ ਕੁੜੀ ਨੇ ਖੁਦ ਹੀ ਜ਼ਹਿਰ ਖਾ ਲਈ।
ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰ ਆਵੇ ਭਾਗਾਂ ਵਾਲਾ ਤੂੰ ਮੁੰਡਿਆ। ਇੰਨੀ ਸੋਹਣੀ ਤੇ ਸੁਨੱਖੀ
ਮੂੰਹ ਤੇ ਸਿਲਵਰ ਪੇਂਟ ਫੇਰਿਆ ਲੱਗਦਾ। ਤਿੰਨ ਸੌ ਚ ਇੰਨਾ ਹੀ ਹੋਣਾ ਸੀ। ਚਿਹਰਾ ਅਮਰੀਕਨ, ਧੌਣ ਅਫਰੀਕਨ। ਧੌਣ ਸਮੇਤ ਪੈਸੇ ਜ਼ਿਆਦਾ ਲੱਗਣੇ ਸੀ ਭਾਈ।
ਇੰਨੀ ਸੋਹਣੀ ਤੇ ਸੁਨੱਖੀ ਤੇਰੀ ਨਾਰ ਆਵੇ ਭਾਗਾਂ ਵਾਲਾ ਤੂੰ ਮੁੰਡਿਆ।
ਇਹ ਤਾਂ ਐਂ ਲੱਗਦੀਆਂ ਜਿਵੇਂ ਕੇਰਲੀਆਂ ਆਟੇ 'ਚ ਨਿਕਲ ਕੇ ਆਈਆਂ ਹੁੰਦੀਆਂ। ਅਣਜਾਣ ਤੋਂ ਵੀ ਕਦੇ ਨਾ ਕੰਮ ਕਰਾਓ। ਇਹਨਾਂ ਨੂੰ ਦੇਖ ਕੇ ਤਾਂ ਸਾਡੇ ਜਵਾਕ ਡਰੇ ਬੈਠੇ ਨੇ।
ਏ ਤਿੱਤਰ ਬੋਲਣ ਮਾਰ ਵੇ ਜੱਟਾਂ ਵਾਲੀ ਵੇ ਝੂਲਣ ਮੋਰ ਵੇ, ਤੈਨੂੰ ਕਿੱਥੋਂ ਨੀਂਦਰਾਂ ਆ ਗਈਆਂ?
ਜੇ ਕੋਈ ਮਗਰੋਂ ਬੋਰੀ ਚੁੱਕ ਕੇ ਲੈ ਗਿਆ ਮਿਰਜ਼ਾ, ਸੈਲਰ ਵਾਲਿਆਂ ਨੇ ਲੰਮਾ ਪਾ ਲੈਣਾ। ਹੁਣ ਕੰਡੇ ਤੇ ਪੈਸੇ ਦੇਣ ਵੇਲੇ ਸਾਲਾ ਡਰਾਮੇ ਕਰਦਾ। ਜਰਦੇ ਦਾ ਸਵਾਦ ਲੈਂਦਾ ਭਾਊ। ਮਿਰਜ਼ਾ ਦਸ ਸਾਲਾਂ ਦਾ ਰਾਸ਼ਨ ਨਾਲ ਹੀ ਚੱਕੀ ਫਿਰਦਾ। ਠੇਕੇਦਾਰ ਜਾਣ ਤੋਂ ਬਾਅਦ ਮਿਰਜ਼ਾ ਲੁੱਕ ਕੇ ਆਰਾਮ ਕਰਦਾ ਹੋਇਆ। ਚੱਲ ਹੁਣ ਬੋਰੀਆਂ ਵੀ ਲਾ ਲਾ ਮਾਮਾ ਕਣਕ ਦੀਆਂ।
ਪਤਲਾ ਤਾਂ ਮੈਂ ਵੀ ਆ, ਪਰ ਇਹਨਾਂ ਦਾ ਤਾਂ ਬੇੜਾ ਹੀ ਗਰਕਾ। ਪਹਿਲੇ ਨੰਬਰ ਵਾਲੇ ਦੇ ਫੇਫੜੇ ਸਾਰੇ ਦਿਸੀ ਜਾਂਦੇ ਆ। ਇਹਨਾਂ ਦਾ ਐਕਸ-ਰੇ ਟਾਰਚ ਨਾਲ ਹੀ ਹੋ ਜਾਣਾ। ਆਹੋ, ਜਿਹੜੇ ਪੁੱਠੇ ਕੰਮ ਦੇ ਤੁਸੀਂ ਸ਼ੌਂਕੀ ਹੋ, ਉਸੇ ਨੇ ਤੁਹਾਡੀ ਆਹ ਹਾਲਤ ਕਰੀ ਆ। ਸਾਲੇ ਤੁੰਨੀ ਢੂਈ ਨਾਲ ਲੱਗ ਗਈ। ਤੁਹਾਡੀ ਤਾਂ ਛਾਤੀ 'ਚ ਲੱਤਾਂ ਵੀ ਨਹੀਂ ਮਾਰ ਸਕਦੇ, ਮਰ ਜਾਣਾ ਤੁਸੀਂ। ਸਾਲਾ ਆਹੀ ਚੀਜ਼ਾਂ ਦੇਖਣ ਲਈ ਕਣਕ ਵੇਚ ਕੇ ਰੀਚਾਰਜ ਕਰਵਾਇਆ।
ਉਹ ਪਹਿਲੀ ਗੱਲ ਸੁਣ ਰਾਂਝਾ ਯਾਰ ਨਹੀਂ ਕੋਈ, ਦੂਜੀ ਜੱਟ ਨੂੰ ਮਨਾਉਣੀ ਆਉਂਦੀ ਨਾਰ ਨਹੀਂ ਕੋਈ, ਤੀਜੀ ਐਡੀ ਵੀ ਤੂੰ ਬੱਲੀਏ ਸਟਾਰ ਨਹੀਂ ਕੋਈ।
ਮੂੰਹ ਤਾਂ ਵੇਖ ਕਿਵੇਂ ਕਰਦੀ ਜਿਵੇਂ ਪੈਗ ਲਾ ਕੇ ਡਿਸਪੋਜ਼ਲ ਗਲਾਸ ਮਰੋੜ ਕੇ ਸੁੱਟਿਆ ਹੁੰਦਾ। ਗੁੱਡੀ, ਪਹਿਲਾਂ ਦੰਦਾਂ ਤੇ ਤਾਰ ਲਵਾ, ਰੀਲਾਂ ਤੇ ਫੇਰ ਭੋਰ ਲਈ। ਇਸ ਵੀਡੀਓ 'ਚ ਵਧੀਆ ਐਕਟਿੰਗ ਪੇਂਟ ਵਾਲੇ ਦੀ ਆ।
ਕਿ ਤੇਰੇ ਗੱਭਰੂ ਕੱਢੂਗਾ ਹਾੜੇ ਨੀ, ਧੱਕੇ ਖਾਏਂਗੀ ਖਾਏਂਗੀ ਲੱਛਣ ਤੇਰੇ ਮਾੜੇ।
ਰੰਗ ਕਰ ਲਾ ਭਰਾ, ਜਾਂ ਛਾਤੀ 'ਚ ਲੱਤਾਂ ਖਾ ਕੇ ਹੀ ਹਟਣਾ।
ਸੱਚ ਦੱਸ ਦੇ ਕਿਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ ਨੀ।
ਕੀ ਕੀ ਦੇਖਣਾ ਪੈ ਰਿਹਾ, ਰੱਬਾ ਸਾਨੂੰ ਇਸੇ ਖਾਤਰ ਹੀ ਜੰਮਿਆ। ਭੈਣ ਦੀ ਛਿੱਕੀ ਸਲਫਾਸ ਤੋਂ ਵੀ ਜ਼ਹਿਰੀਲੀ ਰੀਲ ਬਣਾਈ ਪਈ ਆ। ਇਹਨਾਂ ਨੂੰ ਦੇਖ ਕੇ ਤਾਂ ਲੱਗਦਾ ਡੂੰਗੀ ਨਹਿਰ ਦੀ ਵੀ ਲੋੜ ਨਹੀਂ, ਬੰਦੇ ਨੇ ਉਹੀ ਕੌਲੀ 'ਚ ਨੱਕ ਡਬੋ ਕੇ ਮਰ ਜਾਣਾ।
ਮੁਸ਼ਕਿਲ ਨਾਲ ਮਿਲਿਆ ਏ ਮੈਨੂੰ, ਮੈਂ ਤੈਨੂੰ ਖੋਣਾ ਚਾਹੁੰਦੀ ਨੀ।
ਅਸੀਂ ਤਾਂ ਲੱਗਦਾ ਉਹੀ YouTube ਤੇ ਮੱਥਾ ਮਾਰੀ ਜਾਂਦੇ ਆ, ਇੰਸਟਾ ਤੇ ਰੀਲ ਬਣਾਉਂਦੇ ਸਾਡਾ ਵੀ ਕੋਈ ਹੱਲ ਹੋ ਜਾਣਾ ਸੀ। ਬਾਈ, ਡਾਂਸ ਨਹੀਂ ਆਉਂਦਾ ਸੀ, ਸ਼ਰਮ ਤਾਂ ਆਉਂਦੀ ਹੋਣੀ ਆ। ਨਰਕ ਹੋਵੇ ਜਾਂ ਸਵਰਗ ਹੋਵੇ, ਜਾਂ ਤੈਨੂੰ ਪੰਪ ਮਾਰਨ ਵਾਲੇ ਦਾ ਬੇੜਾ ਗਰਕ ਹੋਵੇ। ਫੀਲਿੰਗ ਪੂਰੀ ਚੱਕੀ ਆ ਪਤੰਦਰ ਨੇ, ਪਰ ਸਟੈਪ ਨਹੀਂ ਨਿਕਲ ਰਹੇ। ਦੇਖ ਛੋਟੇ ਭਰਾ, ਭੰਗੜਾ ਰਹਿਣ ਦੇ, ਤੂੰ ਬਿਲਡਿੰਗ ਦਾ ਕੰਮ ਸਿੱਖ ਲਾ। ਨਾ ਗੱਲ ਟਰੂਡੋ ਦੀ, ਨਾ ਗੱਲ ਟਰੰਪ ਦੀ, ਗੱਲ ਤਾਂ ਸੰਧੂਆ ਸਾਰੀ ਪੰਪ ਦੀ। ਪੱਟੂ ਦੀ ਸਹੇਲੀ ਬੈਠੀ ਹੋਣੀ ਸਾਹਮਣੇ।
ਭੈਣਾਂ ਬਿਨਾਂ ਮਹਿਫਲਾਂ ਨਹੀਂ ਸੱਜਦੀਆਂ, ਭੈਣਾਂ ਬਿਨਾਂ ਮਹਿਫਲਾਂ ਨਹੀਂ ਸੱਜਦੀਆਂ। ਜਦ ਭੈਣਾਂ ਹੀ ਨਾਲ ਖੜਦੀਆਂ, ਕਦੇ ਰੌਣਕਾਂ ਨਹੀਂ ਜਾਂਦੀਆਂ, ਰੌਣਕਾਂ ਨਹੀਂ ਜਾਂਦੀਆਂ।
ਭਰਾ, ਸਾਗ ਘੱਟ ਖਾਇਆ ਕਰ, ਤੇਰੇ ਤੇਜ਼ਾਬ ਦਿਮਾਗ ਨੂੰ ਚੜ ਗਿਆ, ਐਵੇਂ ਜਵਲੀਆਂ ਮਾਰੀ ਜਾਂਦਾ, ਭੈਣਾਂ ਨੂੰ ਮਹਿਫਲਾਂ 'ਚ ਕੌਣ ਪਾਉਂਦਾ? ਬਹੁਤ ਸੋਹਣੀ ਕਲਮਾਂ ਤੋੜ ਕੇ ਪਿੱਛੇ ਲੈ ਲਾ। ਉਸਤਾਦ, ਤੇਰੇ ਪੈਰ ਕਿੱਥੇ ਆ? ਮੈਂ ਤੇਜ਼ਾਬ ਪਾਉਣਾ।
ਇਹ ਵੀਡੀਓ ਭੈਣਾਂ ਤੱਕ ਜ਼ਰੂਰ ਪਹੁੰਚਾਇਓ, ਜਿਹੜੇ ਭੈਣਾਂ ਨੂੰ ਸੱਚੇ ਦਿਲੋਂ ਆਪਣੀ ਭੈਣ ਮੰਨਦੇ ਨੇ, ਠੀਕ ਹੈ? ਹਾਂ, ਭੈਣਾਂ ਬਿਨਾਂ ਰੌਣਕਾਂ ਨਹੀਂ ਹੈਗੀ, ਭੈਣ ਮਾਂ ਬਿਨਾਂ ਰੌਣਕ ਨਹੀਂ ਹੈਗੀ। ਜੋ ਰੌਣਕ ਹੈ ਉਹ ਭੈਣਾਂ ਵੀ ਨਹੀਂ ਹੈ, ਜੋ ਰੌਣਕ ਹੈ ਉਹ ਭੈਣਾਂ ਵੀ ਨਹੀਂ ਹੈ।
ਤੇਰੀ ਆ ਸ਼ਾਇਰੀ ਸੁਣ ਕੇ ਲੱਗਦਾ ਨਹੀਂ ਤੇਰੀਆਂ ਭੈਣਾਂ ਤੈਨੂੰ ਘਰੇ ਵੜਨਗੀਆਂ। ਬਾਈ, ਤੂੰ ਲੋਕਾਂ ਦੀ ਨਾ ਸੁਣੀ, ਲੋਕ ਬੋਲਦੇ ਹੀ ਆ, ਤੂੰ ਚੁੱਪ ਕਰਕੇ ਨਹਿਰ 'ਚ ਛਾਲ ਮਾਰ ਦੇ। ਵੀਹ ਸਾਲ ਬਾਅਦ ਸਮਝ ਆਉਣ ਵਾਲੀਆਂ ਗੱਲਾਂ। ਹਾਂਜੀ, ਵੀਡੀਓ ਘੈਂਟ ਲੱਗੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਕਿਸੇ ਹੋਰ ਘੈਂਟ ਜਿਹੀ ਵੀਡੀਓ ਦੇ ਨਾਲ।